ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਆ ਸਾਡੇ ਕੋਲ ਜਿਹੜੀ ਸੂਚਨਾ ਆ ਕਿ ਜ਼ਿਲ੍ਹਾ ਲੁਧਿਆਣੇ ਦਾ ਪ੍ਰਸ਼ਾਸਨ ਜਿਹੜਾ ਲਾ ਸਾਡੇ ਪਿੰਡ ਆਇਆ ਸੀ ਸਾਰੇ ਉੱਚ ਅਧਿਕਾਰੀ ਉਹਨਾਂ ਵਿੱਚ ਸ਼ਾਮਲ ਸੀ ਪਾਇਲ ਤੋਂ ਐਸ ਡੀ ਐਮ ਸਾਹਿਬ ਵੀ ਸੀ ਉਹਨਾਂ ਵਿੱਚ ਐਸ ਪੀ ਸਾਹਿਬ ਵੀ ਸੀ ਉਹਨਾਂ ਦਾ ਜਿਹੜਾ ਸਾਡੇ ਸਾਡੇ ਦੇ ਸਾਹਮਣੇ ਜਿਹੜਾ ਪਿੰਡ ਆ ਸਸਰਾਲੀ ਆ ਕਿਉਂਕਿ ਲੁਧਿਆਣੇ ਦਾ ਪੁਆਇੰਟ ਸਸਰਾਲੀ ਜਿਹੜਾ ਆ ਬਹੁਤ ਕਮਜ਼ੋਰ ਹੋ ਚੁੱਕਾ ਤੇ ਜਿਹੜਾ ਪ੍ਰਸ਼ਾਸਨ ਆ ਲੁਧਿਆਣੇ ਦਾ ਉਹ ਲਸਾੜੇ ਵਾਲੇ ਪਾਸਿਓਂ ਐਂਟਰ ਹੋਇਆ ਸੀ ਉਹਾਂ ਦੀ ਇਹ ਪਲੈਨਿੰਗ ਸੀਗੀ ਜਾਂ ਹੈਗੀ ਆ ਕਿ ਉਹ ਉੱਥੋਂ ਪਾਣੀ ਕਮਾ ਕੇ ਜਲੰਧਰ ਵਾਲੇ ਪਾਸੇ ਜਿਹੜਾ ਪਾਣੀ ਡਾਇਵਰਟ ਕਰਨ ਤਾਂ ਕਿ ਉਧਰੋਂ ਬਚਾ ਸਕੇ ਤੇ ਦਾ ਮੈਂ ਸਿੱਧਾ ਸਿੱਧਾ ਮਤਲਬ ਇਹ ਆ ਤੇ ਜੇ ਲਸਾੜੇੋਂ ਪਾਣੀ ਡਾਇਵਰਟ ਕੀਤਾ ਜਾਂਦਾ ਆ ਆਪਣੇ ਇੱਧਰਲੇ ਪਾਸੇ ਬੰਦ ਦੇ ਨਾਲ ਲੱਗਦਾ ਤਾਂ ਉਹਦਾ ਮਤਲਬ ਇਹ ਆ ਵੀ ਲਸਾੜੇ ਤੋਂ ਲੈ ਕੇ ਫਲੋਰ ਤੱਕ ਸਾਰੇ ਜਿਹੜੇ ਖੇਤ ਆ ਜਾਂ ਪਿੰਡ ਆ ਉਹਨਾਂ ਸਾਰਿਆਂ ਨੂੰ ਬੰਦ ਦੇ ਨਾਲ ਲੱਗਦੇ ਇਹਨਾਂ ਨੂੰ ਖਤਰਾ ਪੈਦਾ ਹੋ ਰਿਹਾ ਮੈਂ ਬੇਨਤੀ ਕਰਦਾ ਜਿਹੜੇ ਲਸਾੜੇ ਦੇ ਤੋਂ ਫਲੋਰ ਤੱਕ ਤੇ ਪਿੱਛੇ ਬੁਜਟੈਲ ਤੱਕ 10 ਤੱਕ ਜਿਹੜੇ ਸਾਰੇ ਮੰਦ ਦੇ ਨਾਲ ਲੱਗਦੇ ਜਿਹੜੇ ਪਿੰਡ ਆ ਉਹਨਾਂ ਨੂੰ ਬੇਨਤੀ ਆ ਉਹਨਾਂ ਸਾਰੇ ਸਰਪੰਚਾਂ ਨੂੰ ਪੰਚਾਇਤਾਂ ਨੂੰ ਜਾਂ ਜਿਹੜੇ ਮੁਤਵਾਰ ਬੰਦੇ ਆ ਵੀ ਕੋਈ ਵੀ ਜਿਹੜੀ ਮਸ਼ੀਨ ਆ ਵੱਡੀ ਪੋਕਲੇਨ ਜਾਂ ਕੋਈ ਹੋਰ ਉਹ ਕਿਸੇ ਪਾਸਿਓਂ ਵੀ ਲੁਧਿਆਣੇ ਪ੍ਰਸ਼ਾਸਨ ਦੀ ਮੰਦ ਤੇ ਨਾ ਚੜਨ ਦਿੱਤੀ ਜਾਵੇ ਕਿਉਂਕਿ ਕਿਸੇ ਅਸੀਂ ਤਾਂ ਇੱਥੇ ਖੜੇ ਆ ਮੰਦ ਤੇ ਪਰ ਉਹ ਮਸ਼ੀਨਾ ਕਿਸੇ ਪਾਸਿਓਂ ਵੀ ਦਰਿਆ 'ਚ ਐਂਟਰ ਹੋ ਕੇ ਉਹ ਕੋਸ਼ਿਸ਼ ਟਰਾਈ ਕਰ ਰਿਹਾ ਪ੍ਰਸ਼ਾਸਨ ਲੁਧਿਆਣੇ ਦਾ ਵੀ ਜਲੰਧਰ ਵੱਲ ਨੂੰ ਮੋੜਿਆ ਜਾਵੇ ਪਾਣੀ ਉਹਨਾਂ ਦਾ ਕਿਉਂਕਿ ਉਹ ਪਰਲਾਪਾਸਾ ਜਿਹੜਾ ਆ ਉਧਰਲਾ ਕਮਜ਼ੋਰ ਆ ਤੇ ਉਹ ਚਾਹੁੰਦੇ ਆ ਵੀ ਇੱਧਰ ਨੂੰ ਪਾਣੀ ਮੁਰਜਵੇ ਪਰ ਜੇ ਸਿਲਕਿਆਣਾ ਜਿਹੜਾ ਪਿਛਲੀ ਵਾਰੀ ਇਥੋਂ ਬੰਨ ਟੁੱਟਣ ਲੱਗਾ ਸੀ ਜੇ ਉਹ ਉਹਦਾ ਮਤਲਬ ਸਿੱਧਾ ਪਾਣੀ ਉੱਥੇ ਵਜਣਾ ਆ ਕੇ ਤੇ ਉਹ ਟੁੱਟਣ ਦਾ ਮਤਲਬ ਹੈ ਫਲੋਰ ਜਿਹੜਾ ਏਰੀਆ ਸਾਰੇ ਆ ਸਾਰਾ ਜਿਹੜਾ ਬੇਟ ਏਰੀਆ ਉਹ ਹੜ ਦੀ ਰੇਜ ਵਿੱਚ ਆ ਜਾਣਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੋਈ ਵੀ ਜਿਹੜੀ ਜਿਹੜੀ ਵੱਡੀ ਮਸ਼ੀਨ ਆ ਜਾਂ ਕਿਸੇ ਵੀ ਲੁਧਿਆਣੇ ਦੇ ਜਿਹੜੇ ਅਫਸਰ ਆ ਉਹਨਾਂ ਦਾ ਉਹ ਕਿਸੇ ਪਾਸਿਓਂ ਵੀ ਬੰਨ ਤੇ ਨਾ ਚੜਨ ਦਿੱਤਾ ਜਾਵੇ ਤਾਂ ਕਿ ਉਹ ਜੇ ਉਹ ਚੌਣ ਵੀ ਤਾਂ ਉਹ ਆਪਣਾ ਜਿਹੜਾ ਸਮਾਨ ਹੈ ਇੱਦੋਂ ਲਿਆ ਕੇ ਨਾ ਵੰਦ ਸਕਣ ਤੇ ਇੱਧਰਲੇ ਪਾਸੇ ਨੂੰ ਪਾਣੀ ਨਾ ਡਾਇਵਰਟ ਕਰਨ ਸਕਣ ਉਹ ਆਪਣਾ ਉਧਰ ਕੰਟਰੋਲ ਕਰਨ ਕਿਉਂਕਿ ਇੱਕ ਪਾਸੇ ਨੂੰ ਬਚਾਉਣ ਲਈ ਦੂਜੇ ਪਾਸੇ ਨੂੰ ਡੁੱਬਣ ਦੀ ਕੋਸ਼ਿਸ਼ ਕਰਨਾ ਇਹ ਕੋਈ ਐਡੀ ਵਧੀਆ ਜਿਹੜੀ ਸੋਚ ਹੈ ਜਾਂ ਗੱਲ ਨਹੀਂ ਹੈਗਾ ਲੁਧਿਆਣੇ ਦਾ ਪ੍ਰਸ਼ਾਸਨ ਆਪਣਾ ਪਿੱਛਾ ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਇਸ ਗੱਲ ਦਾ ਖਿਆਲ ਰੱਖਣ ਅੱਜ ਦੀ ਰਾਤ ਕੋਈ ਵੀ ਮਸ਼ੀਨ ਜਿਹੜੀ ਆ ਉਹ ਬੰਨ ਤੇ ਨਾ ਚੜਨ ਦਿੱਤੀ ਜਾਵੇ ਲਸਾੜੇ ਤੋਂ ਲੈ ਕੇ ਫਲੋਰ ਤੱਕ ਜਿੰਨੇ ਪਿੰ ਨਮੇਸ਼ਾ ਜਿਹੜੇ ਜਿਹੜੇ ਬਹੁਤ ਡਟੈਲ ਦਾਸ ਤੱਕ ਜਿਹੜੇ ਹੈਗੇ ਆ ਕੋਈ ਵੀ ਮਸ਼ੀਨ ਜਿਹੜੀ ਆ ਉਹ ਬੰਦ ਤੇ ਨਾ ਚੜਨ ਦਿੱਤੀ ਜਾਵੇ ਪ੍ਰਸ਼ਾਸਨ ਦੀ ਆਪਣਾ ਆਪ ਦੇਖ ਲਿਓ ਕਿਉਂ ਕੋਈ ਵੀ ਜਿਹੜੀ ਮਸ਼ੀਨ ਆ ਜੇ ਕੋ ਜੇ ਇੱਥੇ ਘੁੰਮ ਕੇ ਜੰਦਰੋਂ ਅੰਦਰੋਂ ਵਹਾਵ ਮੋੜਦੀ ਆ ਤਾਂ ਉਹਦਾ ਮਤਲਬ ਇਹ ਆ ਪਈ ਜਿਹੜਾ ਫਲੋਰ ਵਾਲੀ ਸਾਈਡ ਆ ਸਾਰੇ ਪਿੰਡ ਉਹ ਡੁੱਬ ਸਕਦੇ ਆ ਬਹੁਤ ਬਹੁਤ ਧੰਨਵਾਦ ਜੀ ਸਾਰੇ ਜਣੇ ਆਪਣਾ ਆਪਣਾ ਖਿਆਲ ਰੱਖੋ ਬੋਲੇ ਸੋਨਹਿਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਆ ਸਾਡੇ ਕੋਲ ਜਿਹੜੀ ਸੂਚਨਾ ਆ ਕਿ ਜ਼ਿਲ੍ਹਾ ਲੁਧਿਆਣੇ ਦਾ ਪ੍ਰਸ਼ਾਸਨ ਜਿਹੜਾ ਲਸਾੜੇ ਪਿੰਡ ਆਇਆ ਸੀ ਸਾਰੇ ਉੱਚ ਅਧਿਕਾਰੀ ਉਹਨਾਂ ਵਿੱਚ ਸ਼ਾਮਲ ਸੀ ਪਾਇਲ ਤੋਂ ਐਸ ਡੀ ਐਮ ਸਾਹਿਬ ਵੀ ਸੀ ਉਹਨਾਂ ਵਿੱਚ ਐਸ ਪੀ ਸਾਹਿਬ ਵੀ ਸੀ ਉਹਨਾਂ ਦਾ ਜਿਹੜਾ ਸਾਡੇ ਸਾਡੇ ਦੇ ਸਾਹਮਣੇ ਜਿਹੜਾ ਪਿੰਡ ਐ ਸਸਰਾਲੀ ਆ ਕਿਉਂਕਿ ਲੁਧਿਆਣੇ ਦਾ ਪੁਆਇੰਟ ਸਸਰਾਲੀ ਜਿਹੜਾ ਆ ਬਹੁਤ ਕਮਜ਼ੋਰ ਹੋ ਚੁੱਕਾ ਤੇ ਜਿਹੜਾ ਪ੍ਰਸ਼ਾਸਨ ਆ ਲੁਧਿਆਣੇ ਦਾ ਉਹ ਲਸਾੜੇ ਵਾਲੇ ਪਾਸੇੋਂ ਐਂਟਰ ਹੋਇਆ ਸੀ ਉਹਾਂ ਦੀ ਇਹ ਪਲਾਨਿੰਗ ਸੀਗੀ ਜਾਂ ਹੈਗੀ ਆ ਕਿ ਉਹ ਉੱਥੋਂ ਪਾਣੀ ਕਮਾ ਕੇ ਜਲੰਧਰ ਵਾਲੇ ਪਾਸੇ ਜਿਹੜਾ ਪਾਣੀ ਡਾਇਵਰਟ ਕਰਨ ਤਾਂ ਕਿ ਉਧਰੋਂ ਬਚਾ ਸਕੇ ਤੇ ਦਾ ਮੈਂ ਸਿੱਧਾ ਸਿੱਧਾ ਮਤਲਬ ਇਹ ਆ ਤੇ ਜੇ ਲਸਾੜਿਓਂ ਪਾਣੀ ਡਾਇਵਰਟ ਕੀਤਾ ਜਾਂਦਾ ਆ ਆਪਣੇ ਇੱਧਰਲੇ ਪਾਸੇ ਬੰਦ ਦੇ ਨਾਲ ਲੱਗਦਾ ਤਾਂ ਉਹਦਾ ਮਤਲਬ ਇਹ ਆ ਵੀ ਲਸਾੜੇ ਤੋਂ ਲੈ ਕੇ ਫਲੋਰ ਤੱਕ ਸਾਰੇ ਜਿਹੜੇ ਖੇਤ ਆ ਜਾਂ ਪਿੰਡ ਆ ਉਹਨਾਂ ਸਾਰਿਆਂ ਨੂੰ ਬੰਦ ਦੇ ਨਾਲ ਲੱਗਦੇ ਇਹਨਾਂ ਨੂੰ ਖਤਰਾ ਪੈਦਾ ਹੋ ਰਿਹਾ ਮੈਂ ਬੇਨਤੀ ਕਰਦਾ ਜਿਹੜੇ ਲਸਾੜੇ ਦੇ ਤੋਂ ਫਲੋਰ ਤੱਕ ਤੇ ਪਿੱਛੇ ਬੁਜਟੈਲ ਤੱਕ 10 ਤੱਕ ਜਿਹੜੇ ਸਾਰੇ ਬੰਦ ਦੇ ਨਾਲ ਲੱਗਦੇ ਜਿਹੜੇ ਪਿੰਡ ਆ ਉਹਨਾਂ ਨੂੰ ਬੇਨਤੀ ਆ ਉਹਨਾਂ ਸਾਰੇ ਸਰਪੰਚਾਂ ਨੂੰ ਪੰਚਾਇਤਾਂ ਨੂੰ ਜਾਂ ਜਿਹੜੇ ਮੋਦਵਾਰ ਬੰਦੇ ਆ ਵੀ ਕੋਈ ਵੀ ਜਿਹੜੀ ਮਸ਼ੀਨ ਆ ਵੱਡੀ ਪੋਗਲੇਨ ਜਾਂ ਕੋਈ ਹੋਰ ਉਹ ਕਿਸੇ ਪਾਸਿਓਂ ਵੀ ਲੁਧਿਆਣੇ ਪ੍ਰਸ਼ਾਸਨ ਦੀ ਬੰਦ ਤੇ ਨਾ ਚੜਨ ਦਿੱਤੀ ਜਾਵੇ ਕਿਉਂਕਿ ਕਿਸੇ ਪਾਸ ਅਸੀਂ ਤਾਂ ਇੱਥੇ ਖੜੇ ਆ ਬੰਦ ਤੇ ਪਰ ਉਹ ਮਸ਼ੀਨਾਂ ਕਿਸੇ ਪਾਸਿਓਂ ਵੀ ਦਰਿਆ 'ਚ ਐਂਟਰ ਹੋ ਕੇ ਉਹ ਕੋਸ਼ਿਸ਼ ਟਰਾਈ ਕਰ ਰਿਹਾ ਪ੍ਰਸ਼ਾਸਨ ਲੁਧਿਆਣੇ ਦਾ ਵੀ ਜਰੰਦਰਾਲ ਨੂੰ ਮੋੜਿਆ ਜਾ ਕੇ ਪਾਣੀ ਉਹਨਾਂ ਦਾ ਕਿਉਂਕਿ ਉਹ ਪਰਲਾਪਾਸਾ ਜਿਹੜਾ ਆ ਉਧਰਲਾ ਕਮਜ਼ੋਰ ਆ ਤੇ ਉਹ ਚਾਹੁੰਦੇ ਆ ਵੀ ਇੱਧਰ ਨੂੰ ਪਾਣੀ ਮੁਰਜਵੇ ਪਰ ਜੇ ਸੇਲ ਕਹਿਣਾ ਜਿਹੜਾ ਪਿਛਲੀ ਵਾਰੀ ਇਥੋਂ ਬੰਨ ਟੁੱਟਣ ਲੱਗਾ ਸੀ ਜੇ ਉਹ ਉਹਦਾ ਮਤਲਬ ਸਿੱਧਾ ਪਾਣੀ ਉੱਥੇ ਵਜਣਾ ਆ ਕੇ ਤੇ ਉਹ ਟੁੱਟਣ ਦਾ ਮਤਲਬ ਹੈ ਫਲੋਰ ਜਿਹੜਾ ਏਰੀਆ ਸਾਰੇ ਆ ਸਾਰਾ ਜਿਹੜਾ ਬੇਟ ਏਰੀਆ ਉਹ ਹੜ ਦੀ ਰੇਜ ਵਿੱਚ ਆ ਜਾਣਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੋਈ ਵੀ ਜਿਹੜੀ ਜਿਹੜੀ ਵੱਡੀ ਮਸ਼ੀਨ ਆ ਜਾਂ ਕਿਸੇ ਵੀ ਲੁਧਿਆਣੇ ਦੇ ਜਿਹੜੇ ਅਫਸਰ ਆ ਉਹਨਾਂ ਦਾ ਕੋ ਉਹ ਕਿਸੇ ਪਾਸਿਓਂ ਵੀ ਮੰਨ ਤੇ ਨਾ ਚੜਨ ਦਿੱਤਾ ਜਾਵੇ ਤਾਂ ਕਿ ਉਹ ਜੇ ਉਹ ਚੌਣ ਵੀ ਤਾਂ ਉਹ ਆਪਣਾ ਜਿਹੜਾ ਸਮਾਨ ਹੈ ਇੱਧੋਂ ਲਿਆ ਕੇ ਨਾ ਬੰਦ ਸਕਣ ਤੇ ਇੱਧਰਲੇ ਪਾਸੇ ਨੂੰ ਪਾਣੀ ਨਾ ਡਾਇਵਰਟ ਕਰਨ ਸਕਣ ਉਹ ਆਪਣਾ ਉਧਰ ਕੰਟਰੋਲ ਕਰਨ ਕਿਉਂਕਿ ਇੱਕ ਪਾਸੇ ਨੂੰ ਬਚਾਉਣ ਲਈ ਦੂਜੇ ਪਾਸੇ ਨੂੰ ਡੁੱਬਣ ਦੀ ਕੋਸ਼ਿਸ਼ ਕਰਨਾ ਇਹ ਕੋਈ ਐਡੀ ਵਧੀਆ ਜਿਹੜੀ ਸੋਚ ਹੈ ਜਾਂ ਗੱਲ ਨਹੀਂ ਹੈਗਾ ਲੁਧਿਆਣੇ ਦਾ ਪ੍ਰਸ਼ਾਸਨ ਆਪਣਾ ਪਿੱਛਾ ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਕਿਸ ਗੱਲ ਦਾ ਖਿਆਲ ਰੱਖਣ ਅੱਜ ਦੀ ਰਾਤ ਕੋਈ ਵੀ ਮਸ਼ੀਨ ਜਿਹੜੀ ਆ ਉਹ ਬੰਦ ਤੇ ਨਾ ਚੜਨ ਦਿੱਤੀ ਜਾਵੇ ਲਸਾੜੇ ਤੋਂ ਲੈ ਕੇ ਫਲੋਰ ਤੱਕ ਜਿੰਨੇ ਪਿੰਡ ਨਮੇਸ਼ਾ ਜਿਹੜੇ ਬਹੁਤ ਜਟੇਲ ਦਾਸ ਤੱਕ ਜਿਹੜੇ ਹੈਗੇ ਆ ਕੋਈ ਵੀ ਮਸ਼ੀਨ ਜਿਹੜੀ ਆ ਉਹ ਬੰਨ ਤੇ ਨਾ ਚੜਨ ਦਿੱਤੀ ਜਾਵੇ ਪ੍ਰਸ਼ਾਸਨ ਦੀ ਆਪਣਾ ਆਪ ਦੇਖ ਲਿਓ ਕਿਉਂ ਕੋਈ ਵੀ ਜਿਹੜੀ ਮਸ਼ੀਨ ਆ ਜੇ ਕੋ ਜੇ ਇੱਥੇ ਘੁੰਮ ਕੇ ਜੰਦਰੋ ਅੰਦਰੋਂ ਵਹਾਵ ਮੋੜਦੀ ਆ ਤਾਂ ਉਹਦਾ ਮਤਲਬ ਇਹ ਆ ਪਈ ਜਿਹੜਾ ਫਲੋਰ ਵਾਲੀ ਸਾਈਡ ਆ ਸਾਰੇ ਪਿੰਡ ਉਹ ਡੁੱਬ ਸਕਦੇ ਆ ਬਹੁਤ ਬਹੁਤ ਧੰਨਵਾਦ ਜੀ ਸਾਰੇ ਜਾਣੇ ਆਪਣਾ ਆਪਣਾ ਖਿਆਲ ਰੱਖੋ ਬੋਲੇ ਸੋਨਹੀਓ